ਕੀ ਹਾਲ ਆ ਬਈ? ਕਰਦੇ ਆਂ ਵੀ ਤੜਕੇ ਤੜਕੇ ਵਲੌਗ ਦੀ ਸਟਾਰਟਿੰਗ ਆਪਾਂ। ਹੋਰ ਘਰ ਪਰਿਵਾਰ ਸੈੱਟ ਆ ਵੀ ਸਾਰਿਆਂ ਦਾ? ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਆਹ ਬੈਠੇ ਵੀ ਕਬੂਤਰੀਆਂ ਆਪਣੀਆਂ। ਤੇ ਬੱਚਾ ਵੀ ਆ ਗਿਆ ਸੀ ਆਪਣੇ ਛਤਰੀ ਤੇ, ਤੇ ਉਹ ਬਹਿ ਕੇ ਉੱਡ ਗਿਆ ਦੁਬਾਰਾ, ਤਾੜ ਲੱਗਿਆ, ਜਾਲ ਤੇ ਬਹਿ ਗਿਆ ਸੀਗਾ। ਹੁਣ ਉੱਡਿਆ ਫਿਰਦਾ, ਵੇਖੋ ਹੁਣ ਦੁਬਾਰਾ ਆਉਂਦਾ ਕਿ ਨਹੀਂ। ਕੇਰਾਂ ਤਾਂ ਆ ਗਿਆ ਸੀ। ਅੱਗੇ ਕਰਦੇ ਵੀ ਹੁਣ ਕਬੂਤਰਾਂ ਨੂੰ ਬਦਾਮ ਬਦੂਮ ਪਾਉਂਦੇ ਆ ਆਪਾਂ ਤੇ ਪਾਣੀ ਪੂਣੀ ਰੱਖਦੇ ਆ, ਦਿਖਾਉਂਦੇ ਆ ਤੁਹਾਨੂੰ ਫਿਰ ਅੱਗੇ। ਕਬੂਤਰ ਬੈਠੇ ਇੱਧਰ, ਇਹਨਾਂ ਨੂੰ ਪਾਉਂਦੇ ਆ ਬਦਾਮ ਬਦੂਮ, ਦਿਖਾਉਂਦੇ ਤੁਹਾਨੂੰ ਬਾਅਦ ਚ ਵੀ। ਬੱਚਾ ਵੀ ਆ ਗਿਆ ਆਪਣਾ, ਬਹਿ ਗਿਆ ਜਾਲ ਤੇ। ਫੇਰ ਤਾੜ ਕੇ ਬਹਿਨੇ, ਜੇ ਤੜ ਗਿਆ ਦਿਖਾਉਂਦੇ ਤੁਹਾਨੂੰ ਤਾੜ ਕੇ। ਲਾਉਂਦੇ ਜਾਲ ਥੱਲੇ ਆਪਾਂ।
ਇਹ ਆ ਕੇ ਆ ਬਹਿ ਗਿਆ ਬੱਚਾ, ਆ ਵੇ ਰਿਹਾ ਛਤਰੀ ਤੇ। ਪਹਿਲਾਂ ਜਾਲ ਤੇ ਆ ਕੇ ਬਹਿੰਦੇ, ਹੁਣ ਛਤਰੀ ਤੇ ਆ ਕੇ ਬੈਠਾ। ਤਾੜਨ ਲੱਗੇ ਆ ਖੁੱਡੇ 'ਚ। ਆਏ ਹਾਂ ਬਈ, ਦੇਖੋ ਜਾਂਦਾ ਹੋ ਗਿਆ ਅੰਦਰ ਬੱਚਾ।
ਬੱਚਾ ਉੱਡਿਆ ਸੀ ਵੀ ਆਪਣਾ ਗੁਲਾਬੀ ਡੰਡੇ ਵਾਲਾ। ਭੁੱਖਾ ਤੇ ਆਇਆ ਕੱਲ੍ਹ ਦਾ ਫਿਰਦਾ ਸੀਗਾ। ਕੱਲ੍ਹ 2-3 ਘੰਟੇ ਪਹਿਲੀ ਉਡਾਈ ਉੱਡ ਗਿਆ। ਛੋਟਾ ਜਿਹਾ ਬੱਚਾ ਨਾਲੇ ਵੀ ਚੀਂ ਚੀਂ ਕਰਦਾ। ਤੇ ਕੰਨੀਆਂ ਵੀ ਨਹੀਂ ਸਿਰੇ ਚੜ੍ਹੀਆਂ ਗਈਆਂ। ਖੰਭ ਲਹੂ ਹੈਗਾ ਕੰਨੀਆਂ ਲਾਸਟ ਵਾਲੀਆਂ 'ਚ। ਹੁਣ ਭੁੱਖਾ ਤੇ ਆਇਆ, ਥੱਲੇ ਉਤਰਦਾ ਵੀ। ਬੱਚਿਆਂ ਨੂੰ ਵੀ ਰੱਖ ਦਈਏ ਵੀ ਬਦਾਮ, ਖਾ ਲੈਣਗੇ ਹਨਾ। ਰੱਖਦੇ ਵੀ ਬੱਚਿਆਂ ਨੂੰ ਵੀ ਬਦਾਮ, ਹੁਣ ਖਾਣਗੇ ਵੀ। ਲੱਗ ਗਏ ਵੀ ਖਾਣ ਸਾਰੇ, ਵਧੀਆ ਖਾਣ ਗਿੱਝੇ ਹੋਏ ਬਦਾਮ ਬੱਚੇ। ਆਹ ਵੇਖ ਲਓ, ਵਧੀਆ ਖਾਂਦੇ ਬਦਾਮ ਸਾਰੇ ਬੱਚੇ। ਇਹਨਾਂ ਨੂੰ ਅਲੱਗ ਪਾ ਲਈਦੇ ਵੀ, ਕਬੂਤਰ ਫਿਰ ਖਾਣ ਨਹੀਂ ਦਿੰਦੇ ਉੱਦਾਂ। ਉਹ ਬੱਚਾ ਜਿਹੜਾ ਆਇਆ ਸੀ ਉਹ ਵਾਲਾ ਵੀ ਡੰਡੇ ਵਾਲਾ, ਖਾ ਲੈਣ ਦਿਓ ਚਲੋ ਵੀ, ਇਹਨਾਂ ਨੂੰ ਦਿਖਾਉਂਦੇ ਬਾਅਦ ਚ। ਭੁੱਖੇ ਹੁੰਦੇ ਵੀ ਬੱਚੇ, ਘੱਟ ਖੁਰਾਕ ਖਾਂਦੇ ਕਰਕੇ ਨਾ, ਤਾਂ ਦਾਣੇ ਬਦਾਮਾਂ ਨੂੰ ਐਂ ਟੁੱਟ ਕੇ ਪੈਂਦੇ। ਬਈ ਰੱਖ ਦਈਏ ਕਬੂਤਰੀਆਂ ਨੂੰ ਬਦਾਮ, ਕੱਟ ਲਏ ਸੀਗੇ। ਕਬੂਤਰੀਆਂ ਨੂੰ ਰੱਖ ਦਈਏ ਬਦਾਮ, ਰੱਖ ਦਈਏ ਵੀ ਇਹਨਾਂ ਨੂੰ, ਫਿਰ ਦਿਖਾਉਂਦੇ ਤੁਹਾਨੂੰ ਸੈਟਿੰਗ ਕਰਕੇ। ਆਹ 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 ਤਾਰ ਤੇ ਵੀ ਦੂਜੀਆਂ ਕਬੂਤਰੀਆਂ ਸਿੱਧੇ ਹੱਥ ਤਾਂ ਉਹਦੇ ਲੱਗ ਜਾਂਦੀਆਂ ਵੀ ਨਾਲ ਦੀ ਨਾਲ। ਆਹ ਆਹ ਗਿੱਝੀਆਂ ਹੁੰਦੀਆਂ ਕਰਕੇ ਸਾਰੇ ਉਵੇਂ ਆ ਜਾਂਦੇ। ਆ ਜਾ। ਆਹ ਦੇਖੋ ਵੀ ਖਾਂਦੇ ਸਾਰੇ ਬੱਚੇ ਬਦਾਮ। ਕਬੂਤਰਾਂ ਨੂੰ ਵੀ ਰੱਖ ਦਈਏ ਬਦਾਮ, ਵੱਡੇ ਨਾਲ ਕਬੂਤਰਾਂ ਨੂੰ, ਇਹਨਾਂ ਨੂੰ ਵੀ ਰੱਖ ਦਈਏ ਬਦਾਮ। ਆਹ ਆਹ ਆਇਓ ਆਇਓ। ਕਬੂਤਰ ਕਿਵੇਂ ਖਾਂਦੇ ਆ ਗਏ। ਇਹ ਵੀ ਕੱਢਨੇ ਹੁਣ ਆਪਾਂ, ਕਬੂਤਰ ਰੰਗ ਵਾਲੇ। ਖਾ ਲੈਂਦੇ ਜੀ। ਇਹ ਦਿਖਾਉਂਦੇ ਵੀ ਤੁਹਾਨੂੰ। ਇਹ ਜੋੜੇ ਵਾਲੇ ਕਬੂਤਰਾਂ ਨੂੰ ਪਾ ਦਿੱਤੀਆਂ ਨਾ ਸਰ੍ਹੋਂ ਤੇ ਗੁੱਲੀ ਡੰਡਾ ਜਿਹਾ। ਬੱਚਿਆਂ ਨੂੰ ਚੋਗਾ ਜਾ ਕੇ ਦੇ ਦੇਣਗੇ ਖੁਰਾਕ ਕਰਕੇ। ਆਹ ਬੱਚੇ ਵੀ ਹੋ ਚੱਲੇ ਵਾਹਵਾ, ਹੁਣ ਇਹਨਾਂ ਦੇ ਵੀ ਭਜਾਉਣ ਵਾਲੇ ਹੋ ਜਾਣਗੇ 20 ਕੁ ਦਿਨਾਂ ਤੱਕ, 25 ਦਿਨਾਂ ਤੱਕ। ਆਹ ਜੋੜਾ ਅੱਜ ਪਾਸੇ ਕਰਾਂਗੇ ਵੀ ਆਪਾਂ। ਤੇ ਦੂਜੇ ਕਬੂਤਰਾਂ ਨੂੰ ਪਾਣੀ ਪਾ ਦਈਏ ਵੀ ਆਪਾਂ, ਦਿਖਾਉਂਦੇ ਵੀ ਰੱਖ ਕੇ ਤੁਹਾਨੂੰ। ਰੱਖਤਾ ਵੀ ਪਾਣੀ, ਕਬੂਤਰੀਆਂ ਨੂੰ ਰੱਖਤਾ ਪਾਣੀ ਆਪਾਂ।
ਇੱਧਰ ਮੈਂ ਕਬੂਤਰਾਂ ਨੂੰ ਰੱਖਤਾ ਛੱਡਣ ਵਾਲਿਆਂ ਨੂੰ, ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖਤਾ ਵੀ। ਆ ਪੀ ਪੂ ਲੈਣ ਤੋਂ ਪਾਣੀ ਵੀ ਉਦੋਂ ਬਾਅਦ ਕਬੂਤਰ ਕੱਢਦੇ ਧੁੱਪੇ, ਆਪਾਂ ਜਾਲ 'ਚ ਪਾਉਂਦੇ ਇਹਨਾਂ ਨੂੰ, ਨਾਲੇ ਬੱਚੇ ਖੁੱਲੇ ਕੱਢਦੇ ਛਤਰੀ ਤੇ। ਆ ਤੇ ਵੀ ਧੁੱਪੇ ਕਬੂਤਰ ਹੁਣ ਚੱਕਦੇ ਜਾਲ ਇਹਨਾਂ ਨੂੰ, ਤੇ ਇਹ ਕੱਢਣੇ 2 ਕੁ ਦਿਨ ਕਬੂਤਰ ਧੁੱਪੇ ਪਾਤੇ। ਹੁਣ ਆਹ ਚੱਕ ਕੇ ਜਾਲ ਤੁਹਾਨੂੰ ਦਿਖਾਉਂਦੇ ਆ ਵੀ ਫਿਰ। ਆਹ ਕਬੂਤਰ ਆ ਵੀ। ਬਈ ਉਹ ਟੰਗ ਤਾ ਜਾਲ ਤਾਂ, ਤੇ ਆਹ ਛਤਰੀ ਵੀ ਲਾਤੀ। ਹੁਣ ਬੱਚੇ ਕੱਢਦੇ ਵੀ ਬਾਹਰ, ਦਿਖਾਉਂਦੇ ਤੁਹਾਨੂੰ ਬੱਚੇ ਕੱਢ ਕੇ ਆਵੇ। ਆ ਸ਼ੋਰ ਪੰਗੇ ਲਈ ਜਾਂਦਾ ਵੀ, ਇਹ ਕਹਿੰਦਾ ਮੈਂ ਫੜਨੇ ਆ। ਛੱਡ ਦੇ ਛਤਰੀ ਤੇ। ਆ ਵੀ ਬੱਚਾ ਬਹਾਉਣ ਲੱਗਾ ਬੱਚੇ ਨੂੰ ਤਾਂ, ਛੱਡ ਦੇ। ਹਾਂ, ਹੋ ਗਿਆ ਵੀ ਬੱਚਾ। ਇਹ ਰੰਗ ਲਾਇਆ ਸੀ ਕੱਲ ਬੱਚੇ ਦੇ। ਉੱਡੂਗਾ ਕਿ ਬੈਠੂਗਾ ਵੇਖੋ ਇਹ। ਇਹ ਉੱਡੂਗਾ ਵੀ, ਉੱਡ ਗਿਆ ਕੇਰਾਂ ਤਾਂ। ਆ ਬੱਚੇ ਨੇ ਉਡਾਇਆ ਸੀ, ਸ਼ੋਰ ਨੇ ਝਾਕਦਾ ਵੇਖੋ। ਸਾਰੇ ਬੱਚੇ ਵੀ ਉੱਡ ਗਏ ਜਿਹੜੇ ਕੱਢੇ ਸੀ ਛਤਰੀ ਤੇ, ਕੋਈ ਵੀ ਨਹੀਂ ਬੈਠਾ ਵੀ। ਇੱਕ ਆਹ ਫਿਰਦਾ, ਆਹ ਫਿਰਦਾ, ਇੱਕ ਆਹ ਫਿਰਦਾ ਬਈ। ਸਾਰੇ ਬੱਚੇ ਹੀ ਉੱਡ ਗਏ ਵੀ, ਮਸਤੀ ਕਰੀ ਜਾਂਦੇ। ਇੱਕ ਆਹ ਹੁੰਦਾ ਵੀ ਸਾਈਡ ਤੇ, ਆਹ ਫਿਰਦਾ ਵੀ ਇੱਕ। ਵੇਹਨੇ ਵੀ ਆਉਂਦੇ ਕਿ ਨਹੀਂ ਘਰੇ ਛਤਰੀ ਤੇ। ਵੀ ਆ ਗਏ ਆਪਾਂ ਕੋਠੇ ਤੇ, ਹੁਣ ਤਾਰ ਦਈਏ ਕਬੂਤਰ। 1 ਵੱਜ ਗਿਆ ਵੀ, ਹੁਣ ਬਹੁਤ ਧੁੱਪ ਲੱਗ ਗਈ, ਤਾਰ ਦਈਏ ਇਹਨਾਂ ਨੂੰ। ਬੱਚੇ ਬੁੱਚੇ ਬਹਿ ਗਏ ਛਤਰੀਆਂ ਤੇ, ਤਾਂ ਕਬੂਤਰ ਉੱਡੇ ਫਿਰਦੇ ਤਿੰਨ ਕੁ। ਤਾਰ ਤੇ ਵੀ ਬੱਚੇ ਹਨ ਤੇ ਕਬੂਤਰ ਵੀ ਤਾਰ ਤੇ ਤੁਹਾਨੂੰ ਦਿਖਾਉਂਦੇ ਆ। ਕਰਤਾ ਜਾਲ ਵੀ ਨਾ, ਧੁੱਪ ਬਹੁਤ ਟਾਈਮ ਲੱਗ ਗਿਆ ਨਾ। ਕਬੂਤਰ ਇੱਕ ਆਹ ਫਿਰਦਾ, ਆਹ ਮਸਤੀ ਕਰਦੇ ਸਾਰੀ ਉਹਨਾਂ ਨੇ, ਅੱਜ ਮਸਤੀ ਵੀ ਨਿਕਲ ਜੂ, ਕੱਢ ਲੈ ਡਾਉਣ ਲੱਗ ਗਏ ਘਰੇ, ਫੇਰ ਇਹਨਾਂ ਦੀ ਮਸਤੀ ਨਿਕਲ ਜੂ। ਆਹ ਕਬੂਤਰ ਵੀ ਤਾਰ ਲਿਆ ਇੱਕ ਆਹ, ਸਾਰੇ ਮਸਤ ਹੋਏ ਫਿਰਦੇ ਵੀ, ਫੇਰ ਹਟਣਾ ਇਹਨਾਂ ਨੇ ਜਦੋਂ ਡਾਉਣ ਲੱਗ ਗਏ। ਮੈਂ ਹੁਣ ਰੱਖ ਦਈਏ ਕਬੂਤਰਾਂ ਨੂੰ ਤੇ ਕਬੂਤਰੀਆਂ ਨੂੰ ਦਾਣੇ, ਤੇ ਰੱਖ ਦਈਏ ਵੀ। ਉਦੋਂ ਬਾਅਦ ਕੰਮ ਕੁੰਮ ਜਿਹਾ ਨਿਬੇੜ ਕੇ ਪੱਠੇ ਪੁੱਠੇ ਪਾ ਦਈਏ, ਉਦੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਵੀ ਦਾਣੇ ਦੂਣੇ ਚੱਕ ਦਾਂਗੇ, ਨਾਲੇ ਫਿਰ ਪਾਣੀ ਪੂਣੀ ਰੱਖਾਂਗੇ। ਆ ਜਾਓ, ਹਾ ਹਾ ਹਾ। ਆ ਗਏ ਵੀ ਕੋਠੇ ਤੇ ਆਪਾਂ, ਤੇ ਦਾਣੇ ਹੁਣ ਚੱਕ ਲਗੇ ਵੀ ਆਪਾਂ, ਦਾਣੇ ਦੂਣੇ ਖਾ ਕੇ ਕਬੂਤਰ ਤਾਂ ਬਹਿ ਗਏ ਹੁਣ ਸਾਰੇ ਬੱਚੇ ਤਾਂ। ਪਾਣੀ ਪਾ ਲਿਆ ਵੀ, ਪਾਣੀ ਪੀ ਲਿਆ ਚ ਪਾਣੀ ਰੱਖ ਦਈਏ। ਦਵਾਈ ਪਾਈ ਵਿੱਚ ਵੀ ਲੀਵਰ ਟੌਨਿਕ ਤੇ ਟੈਰਾਮਾਈਸਿਨ ਦਾ ਪਾਊਡਰ ਵਿੱਚ ਇੱਕ ਚਮਚਾ, ਇਹ ਹਫ਼ਤੇ ਚ ਇੱਕ ਅੱਧੀ ਵਾਰੀ ਪਾ ਦਿੰਦੇ ਵੀ ਆਪਾਂ, ਕਬੂਤਰ ਵਧੀਆ ਸੈੱਟ ਰਹਿੰਦੇ ਇਹਦੇ ਨਾਲ। ਪਾਣੀ ਵੀ ਰੱਖਤਾ ਵੀ ਕਬੂਤਰਾਂ ਖਾਤਰ ਨੂੰ ਰੱਖ ਕੇ ਵੀ ਸਾਰਿਆਂ ਨੂੰ ਫਿਰ ਦਿਖਾਉਂਦੇ ਤੁਹਾਨੂੰ ਪਾਣੀ। ਵੀ ਰੱਖਤਾ ਕਬੂਤਰਾਂ ਨੂੰ ਪਾਣੀ, ਤਾਂ ਬੈਠੇ ਕਬੂਤਰ, ਇਹਨਾਂ ਨੂੰ ਰੱਖਤਾ ਵੀ ਪਾਣੀ। ਆਹ ਕਬੂਤਰ ਬਈ ਦੁਪਹਿਰੇ ਨਿਕਲ ਗਏ ਖੁੱਡੇ ਚ, ਆਹ ਵਾਲਾ ਕਬੂਤਰ, ਤੇ ਹੁਣ ਆਇਆ ਇਹ ਤਾੜ ਦੇ, ਕੱਲ ਹੀ ਲਿਆਂਦਾ ਸੀ ਬਿਮਾਰੀ ਵਾਲਾ ਕਬੂਤਰ। ਤਾਂ ਇਹ ਰੋਜ਼ ਹੁਣ ਲਗਾਤਾਰ ਉਡਾਉਂਦੇ ਹੁੰਦੇ ਆ, ਕੇਰਾਂ ਪਾਸੇ ਬਹਿ ਗਿਆ ਸੀ, ਹੁਣ ਫੇਰ ਆ ਗਿਆ। ਇਹਨੂੰ ਤਾੜ ਕੇ ਤੁਹਾਨੂੰ ਦਿਖਾਉਂਦੇ ਆ। ਆਹ ਆ ਗਿਆ ਵੀ ਕਬੂਤਰ ਆਪਣਾ ਜਿਹੜਾ ਉਦੋਂ 5 ਦਿਨ ਪਾਸੇ ਰਹਿ ਕੇ ਆਇਆ ਸੀ। ਅੱਜ ਤਾਂ ਮਤਲਬ ਸ਼ਾਇਦ ਅੱਜ ਹੀ ਹੋ ਸਕਦਾ ਘਰੇ ਆ ਜਾਵੇ। ਕਰਦਾ ਘਰੇ ਆਉਣ ਦੀ ਚਾਹ ਵੀ, ਇਹਨੇ ਬਿਠਾ ਕੇ ਦਿਖਾਉਂਦੇ ਤੁਹਾਨੂੰ ਵੀ ਜੇ ਬਹਿ ਗਿਆ ਤਾਂ।
ਛਤਰੀ ਬਈ ਲੱਗੀ ਹੋਈ ਆ ਤੇ ਕਬੂਤਰ ਅਜੇ ਆਇਆ ਨਹੀਂ, ਉਹ ਕੋਠੀ ਤੇ ਬੈਠਾ ਸਾਹਮਣੇ ਉਹ ਉੱਥੇ। ਤੇ ਜੇ ਆਉਂਦਾ ਤਾਂ ਵੇਖੋ। ਆ ਕਬੂਤਰ ਬਈ ਹੁਣ ਸੈੱਟ ਵੈਟ ਸਾਰੇ ਰੱਜ ਪੁੱਜ ਕੇ ਬੈਠੇ ਆ। ਤਾਂ ਬਲੌਗ ਦੀ ਆਪਾਂ ਕਰਦੇ ਆਂ ਐਂਡਿੰਗ। ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਆਪਣੇ। ਤੇ ਆਹ ਵੀ ਕਬੂਤਰ ਵੇਖ ਲਓ ਵੀ ਬੈਠੇ ਰੱਜੇ ਪੁੱਜੇ ਤਾਂ ਸਾਰੇ। ਤਾਂ ਆਹ ਕਬੂਤਰ ਨਵਾਂ ਲਿਆਂਦਾ ਬਿਮਾਰੀ ਵਾਲਾ, ਤਾਂ ਹੁਣ ਘੁਮਾਉਂਦਾ ਇਹ ਸਾਲਾ। ਦੂਜੇ ਸਿੱਧੇ ਬੈਠੇ ਰਹਿੰਦੇ ਵਧੀਆ, ਇਹ ਵੀ ਰੱਜ ਪੁੱਜ ਕੇ ਬੈਠੇ ਆ ਵਧੀਆ। ਤੇ ਆ ਵੀ ਬਈ ਆਦੇ ਬੈਠੇ ਟਿਕਾਣੇ ਤੇ। ਕਬੂਤਰੀਆਂ ਮਹਿਲ ਲੱਗ ਗਈਆਂ ਵੀ ਹੁਣ ਆਂਡੇ ਧਰਨ ਨੂੰ ਕਰਦੀਆਂ ਇਹ। ਆਹ ਕਬੂਤਰੀ ਕੱਢਾਂਗੇ ਥੋੜੇ ਦਿਨਾਂ ਤੱਕ ਵੀ ਹੁਣ, ਇੱਕ ਇਹ ਕੱਢਣੀ ਆ, ਇੱਕ ਉਹ ਕਾਂ ਉਹ ਗੁੱਟ 'ਚ ਬੈਠੀ ਜਿਹੜੀ ਕਾਲੀ ਚੀਨੀ ਗਾਂ ਪਰਾਂ ਸਿਰੇ ਤੇ, ਇਹ ਕੱਢਾਂਗੇ ਵੀ ਹੁਣ। ਆਹ ਬੱਚੇ ਵੀ ਬਈ ਸਿੱਧੇ ਹੋ ਗਏ ਛਤਰੀ ਤੇ, ਦੋ ਬੱਚੇ ਵੀ ਖਰਾਬ ਕਰਦੇ ਛਤਰੀ ਤੇ ਨਹੀਂ ਬਹਿੰਦੇ ਸਾਲੇ, ਜਾਲ ਤੇ ਬੈਠੀ ਜਾਂਦੇ ਆ ਜਾਲ 'ਚ ਪਾਏ ਕਰਕੇ। ਬਸ ਠੀਕ ਆ ਵੀ, ਧੰਨਵਾਦ ਸਾਰਿਆਂ ਦਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਬਈ, ਕੇ ਸਪੋਰਟ ਕਰਿਆ ਕਰੋ ਬਈ। ਹੁਣ ਆਪਣੇ 1000 ਸਬਸਕ੍ਰਾਈਬਰ ਜਲਦੀ ਤੋਂ ਜਲਦੀ ਪੂਰੇ ਕਰ ਦਿਓ ਬਈ, ਫਿਰ ਆਪਾਂ ਵੀਡੀਓ ਵੱਧ ਤੋਂ ਵੱਧ ਪਾਇਆ ਕਰਾਂਗੇ।